ਵਾਰਡ ਦੇ ਸਾਰੇ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਨ ਆਈ ਹਾਂ, ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਸੁਮਨ ਨਾਗਪਾਲ ਜੀ, ਕਿਰਪਾ ਕਰਕੇ ਆਉਣ ਵਾਲੀ ਇੱਕੀ ਤਰੀਕ ਨੂੰ ਆਪਦੀ ਹਰ ਇੱਕ ਵੋਟ, ਆਪਦੇ ਪਰਿਵਾਰਾਂ ਦੀ ਵੋਟ, ਆਪਦੇ ਜਾਣ ਪਹਿਚਾਨ ਵਾਲੇ ਹਰ ਇੱਕ ਇੱਕ ਜਣੇ ਦੀ ਵੋਟ ਸਾਡੀ ਭੈਣ ਸੁਮਨ ਨਾਗਪਾਲ ਜੀ ਨੂੰ ਪਾ ਕੇ ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਓ। ਬਸ ਇਹ ਬੇਨਤੀ ਕਰਨ ਵਾਸਤੇ ਅੱਜ ਮੈਂ ਇੱਥੇ ਹਾਜ਼ਰ ਹੋਈ।
ਮੈਮ, ਲੁਧਿਆਣੇ ਸ਼ਹਿਰ ਦੇ ਵਿੱਚ ਹਰੇਕ ਕੈਂਡੀਡੇਟ ਕੋਲ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਹਨਾਂ ਇਲੈਕਸ਼ਨਸ ਨੂੰ ਲੈ ਕੇ, ਕਿਉਂਕਿ ਲੋਕ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਲੋਕਾਂ ਨੇ ਵੇਖੀ ਹੈ ਔਰ ਲੋਕ ਕਾਫੀ ਤੰਗ ਹੈ ਉਸ ਸਰਕਾਰ ਤੋਂ। ਲੋਕ ਇਹ ਬਦਲਾਅ ਚਾਹੁੰਦੇ ਹੈ। ਲੋਕ ਇਸ ਆਉਣ ਵਾਲੀ ਇੱਕੀ ਤਰੀਕ ਨੂੰ ਕਾਂਗਰਸ ਪਾਰਟੀ ਦਾ ਮੇਅਰ ਬਣਾ ਕੇ ਮੁੜ ਤੋਂ ਸਤਾਈ ਦੀ ਸਰਕਾਰ ਦੀ ਨੀਂਹ ਰੱਖਣਗੇ ਲੁਧਿਆਣਾ ਦੇ ਵਿੱਚ।
ਜੀ, ਆਮ ਆਦਮੀ ਪਾਰਟੀ ਹੁਣ ਵੀ ਦਾਅਵਾ ਕਰ ਰਹੀ ਵੀ ਮੇਅਰ ਸਾਡਾ ਬਣੂਗਾ।
ਦੇਖੋ, ਫੋਕੇ ਦਾਅਵਿਆਂ ਨਾਲ ਨਹੀਂ ਹੁੰਦਾ, ਕੰਮ ਕਰਕੇ ਦਿਖਾਓ। ਮੈਨੂੰ ਦੱਸੋ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਲੁਧਿਆਣਾ ਵਾਸਤੇ ਕੀ ਕੀਤਾ ਹੈ? ਕੋਈ ਇੱਕ ਚੀਜ਼ ਮੈਨੂੰ ਕਰਕੇ ਵਿਖਾਓ, ਮੈਨੂੰ ਦੱਸੋ ਕੀ ਕੀਤਾ ਹੈ। ਸਿਰਫ ਕੰਮ ਗਿਣਾਓ ਆਪਦੇ। ਫੋਕੇ ਦਾਅਵੇ ਤਾਂ ਲੋਕਾਂ ਨੇ ਇੱਕੀ ਤਰੀਕ ਨੂੰ ਦੱਸ ਹੀ ਦੇਣਾ ਹੈ ਜੋ ਲੋਕਾਂ ਨੂੰ ਸਮਝ ਆ ਰਿਹਾ।
ਅੱਛਾ ਮੈਮ, ਤੁਸੀਂ ਵੀ ਲੁਧਿਆਣਾ ਸ਼ਹਿਰ 'ਚ ਘੁੰਮ ਰਹੇ ਹੋ, ਤੁਸੀਂ ਵੀ ਸੜਕਾਂ ਦੇਖ ਰਹੇ ਹੋ, ਸਾਰਾ ਮਾਹੌਲ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਕੀ ਕਾਰਜਕਾਲ ਕੀਤੇ ਨੇ ਤੁਹਾਡੇ ਮੁਤਾਬਕ?
ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ।
ਕਮੀ ਕੀ ਨਿਕਲੀ?
ਜੋ ਕੰਮ ਕਾਂਗਰਸ ਪਾਰਟੀ ਕਰ ਗਈ, ਜੋ ਸਾਡੀ ਸਰਕਾਰ ਨੇ ਜਿੱਥੇ ਛੱਡਤਾ, ਕੰਮ ਉੱਥੇ ਹੀ ਖੜਾ ਹੈ। ਉੱਥੋਂ ਇੱਕ ਕਦਮ ਵੀ ਅੱਗੇ ਨਹੀਂ ਵਧਾਇਆ ਗਿਆ, ਕਿਉਂਕਿ ਇਹ ਨਾ ਲੋਕ ਇਨਐਕਸਪੀਰੀਅੰਸ ਲੋਕਾਂ ਦੀ ਸਰਕਾਰ ਹੈ।
ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਸਰਕਾਰਾਂ ਚੱਲਦੀਆਂ ਕਿਵੇਂ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੀਆਂ ਜ਼ਰੂਰਤਾਂ ਕੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਬੇਸਿਕਲੀ ਮੁੱਦੇ ਕੀ ਹੈ, ਇਹ ਗੱਲ ਕੁਝ ਹੋਰ ਕਰਦੇ ਆ। ਬੇਸਮਝ ਲੋਕਾਂ ਨੇ ਰਲ ਕੇ ਸਰਕਾਰ ਬਣਾ ਲਈ, ਪਰ ਕੋਈ ਗੱਲ ਨਹੀਂ, ਅਸੀਂ ਆਉਣ ਵਾਲੀ ਇੱਕੀ ਤਰੀਕ ਨੂੰ ਨੀਂਹ ਰੱਖੀ ਜਾਊਗੀ ਤੇ ਸਤਾਈ ਦੇ ਵਿੱਚ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਰਲ ਕੇ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ।
ਅੱਛਾ ਮੈਮ, ਵਾਰਡ ਦੇ ਲੋਕ ਕਹਿ ਰਹੇ ਨੇ ਕਿ ਵੀ ਇਸ ਵਾਰ ਬੜਾ ਇਸ ਤਰ੍ਹਾਂ ਦਾ ਹੋਇਆ ਕਿ ਵਾਰਡ ਦੇ ਅਹ, ਦੂਜੇ ਵਾਰਡ ਦੇ ਕੈਂਡੀਡੇਟ ਚੱਕ ਕੇ ਦੂਜੇ ਵਾਰਡ ਦੇ ਵਿੱਚ ਪਾ ਦਿੱਤੇ। ਇਸ ਤਰ੍ਹਾਂ ਦੀ ਕਨਫਿਊਜ਼ਨ ਦੇਖਣ ਨੂੰ ਮਿਲੀ ਹਰ ਇੱਕ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਦੇਖਿਆ।
ਵਾਰਡਸ ਦੀ ਜਿਹੜੀ ਇਹਨਾਂ ਨੇ ਬਾਈਫਰਕੇਸ਼ਨ ਕੀਤੀ ਹੈ, ਉਹਦੇ ਨਾਲ ਕਾਫੀ ਤਕਲੀਫ ਵੋਟਰਸ ਨੂੰ ਵੀ ਆਈ ਹੈ। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਿਹੜੇ ਵਾਰਡ ਦਾ ਹਿੱਸਾ ਹੈ। ਇਹ ਪ੍ਰੋਬਲਮ ਆਈ ਹੈ ਕਿਉਂਕਿ ਇਹ ਆਮ ਆਦਮੀ ਪਾਰਟੀ ਗੁੰਮਰਾਹ ਕਰਨ ਤੇ ਲੱਗੀ ਹੋਈ ਹੈ, ਪਰ ਕੋਈ ਫਰਕ ਨਹੀਂ ਪੈਣਾ। ਮੈਂ ਸਾਰੇ ਵੋਟਰ ਸਾਹਿਬਾਨਾਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ, ਪੰਜੇ ਦਾ ਬਟਨ ਵੇਖ ਕੇ ਪੰਜੇ ਦਾ ਬਟਨ ਦੱਬਣਾ ਹੈ, ਕਿਸੇ ਚੀਜ਼ ਵੱਲ ਧਿਆਨ ਨਹੀਂ ਦੇਣਾ, ਵੋਟ ਪੰਜੇ ਨੂੰ ਪਾਉਣੀ ਹੈ।
ਜੀ।
ਅੱਜ ਸਾਡੇ ਵਿੱਚ ਰਾਜਾ ਵੜਿੰਗ ਜੀ ਦੇ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਅਧਿਅਕਸ਼ ਨੇ, ਉਹਨਾਂ ਦੀ ਵਾਈਫ ਅੰਮ੍ਰਿਤਾ ਵੜਿੰਗ ਜੀ ਅੱਜ ਵਾਰਡ ਨੰਬਰ ਪਚੱਤਰ ਦੇ ਵਿੱਚ ਸੁਮਨ ਨਾਗਪਾਲ ਦੇ ਹੱਕ ਦੇ ਵਿੱਚ ਚੁਣਾਵ ਪ੍ਰਚਾਰ ਕਰਨ ਵਾਸਤੇ ਆਏ ਨੇ। ਇੱਕੀ ਤਰੀਕ ਨੂੰ ਵੋਟਾਂ ਪੈਣੀਆਂ ਨਿਸ਼ਚਿਤ ਹੋਈਆਂ ਨੇ। ਜਿਹੜੇ ਆਮ ਆਦਮੀ ਪਾਰਟੀ ਵਾਲੇ ਬੜਾ ਦਾਅਵਾ ਕਰਦੇ ਨੇ, ਉਹ ਜਿੱਦਾਂ ਸਾਡੀ ਭੈਣ ਰਾਜਾ ਵੜਿੰਗ ਨੇ ਕਿਹਾ ਵੀ ਤਿੰਨਾਂ ਸਾਲਾਂ 'ਚ ਉਹਨਾਂ ਨੇ ਕੰਮ ਕਿਹੜਾ ਕੀਤਾ, ਇੱਕ ਕੰਮ ਵੀ ਮੈਨੂੰ ਵਿਕਾਸ ਦਾ ਗਿਣਾ ਦੇਣ। ਤੁਸੀਂ ਦੇਖੋ, ਢਾਈ ਤਿੰਨ ਸਾਲ ਹੋ ਗਏ ਸਕੂਲ ਤਿਆਰ ਪਿਆ, ਹਾਲੇ ਤੱਕ ਸਕੂਲ ਨਹੀਂ ਚਾਲੂ ਕਰ ਪਾਏ। ਇੱਕ ਰੁਪਏ ਦੇ ਵਿੱਚ ਮੈਂ ਪੰਜਾਹ ਕਰੋੜ ਦੀ ਜਗ੍ਹਾ ਸਰਕਾਰ ਦੇ ਕੋਲ ਲੈ ਕੇ ਆਇਆ, ਦਸ ਕਰੋੜ ਰੁਪਇਆ ਸਕੂਲ ਦੇ ਲਈ ਲਾਇਆ, ਹਾਲੇ ਤੱਕ ਸਕੂਲ ਨਹੀਂ ਚਾਲੂ ਕਰ ਸਕਦੇ। ਗੱਲਾਂ ਤਾਂ ਬੜੀਆਂ ਬੜੀਆਂ ਵੱਡੀਆਂ ਕਰਦੇ ਨੇ। ਤੇ ਉਹਦੇ ਨਾਲ ਇੱਕ ਸਕੂਲ ਹੋਰ ਬਣਾਇਆ ਪਿਆ ਉਹਨੂੰ ਡਿੱਕੋ ਦੇ ਵਾਰਡ 'ਚ, ਉਹ ਵੀ ਸਕੂਲ ਚਾਲੂ ਨਹੀਂ ਕਰ ਰਹੇ। ਤੇ ਕੋਈ ਐਸਾ ਇਹਨਾਂ ਨੇ ਕੋਈ ਸੜਕ, ਕੋਈ ਵਿਕਾਸ ਦਾ ਕੰਮ ਨਹੀਂ ਕਰਾਇਆ। ਇਸ ਕਰਕੇ ਪੰਜਾਬ ਦੇ ਲੋਕ, ਲੁਧਿਆਣਾ ਸ਼ਹਿਰ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹਨਾਂ ਨੇ ਕੀ ਕੀਤਾ। ਇਹ ਚੀਜ਼ ਨੂੰ ਤੁਸੀਂ ਮੱਦੇਨਜ਼ਰ ਰੱਖਦੇ ਹੋਏ, ਤੇ ਤੁਹਾਨੂੰ ਪਤਾ ਵੀ ਪਿਛਲੇ ਟਾਈਮ ਦੇ ਵਿੱਚ ਮੈਂ ਪੰਜ ਸਾਲ ਦੇ ਵਿੱਚ ਕਿੰਨਾ ਵਿਕਾਸ ਕਰਾਇਆ। ਤੁਹਾਡੇ ਕੋਲ ਜਿਹੜਾ ਨਾਲਾ ਦੁੱਖ ਨਿਵਾਰਨ ਵਾਲਾ, ਚਾਲੀ ਕਰੋੜ ਦੀ ਲਾਗਤ ਦੇ ਨਾਲ ਨਾਲਾ ਕਵਰ ਕਰਾ ਕੇ, ਜਿੱਥੇ ਜਗ੍ਹਾ ਦਾ ਭਾਅ ਦਸ ਹਜ਼ਾਰ ਹੁੰਦਾ ਸੀ, ਉੱਥੇ ਅੱਜ ਢਾਈ ਲੱਖ ਰੁਪਏ ਦਾ ਜਗ੍ਹਾ ਦਾ ਭਾਅ ਹੈ। ਕਿੰਨਾ ਹੀ ਵੱਡੀ ਇੱਕ ਨਿਆਮਤ, ਕਿੰਨੀ ਇੱਕ ਵੱਡਾ ਇੱਕ ਵਧੀਆ ਸੜਕ ਬਣਾ ਕੇ ਉਹਦੇ ਉੱਤੇ ਦਿੱਤੀ ਨਾਲੇ ਦੇ ਉੱਤੇ, ਜਿਹਦਾ ਦੀ ਜ਼ਿੰਦਗੀ ਲੋਕ ਯਾਦ ਰੱਖਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸਾਰਾ ਇਸ ਵਾਰਡ ਦੇ ਲੋਕਾਂ ਨੂੰ, ਖਾਸ ਤੌਰ ਤੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ, ਵੀ ਇੱਕੀ ਤਰੀਕ ਨੂੰ ਸਾਡਾ ਕਾਂਗਰਸ ਪਾਰਟੀ ਦਾ ਚੁਣਾਵ ਨਿਸ਼ਾਨ ਹੱਥ ਪੰਜਾ, ਹੱਥ ਪੰਜੇ ਤੇ ਮੋਹਰਾਂ ਲਾਓ। ਜਿਸ ਤਰ੍ਹਾਂ ਤੁਸੀਂ ਰਾਜਾ ਵੜਿੰਗ ਜੀ ਨੂੰ ਇੱਥੋਂ ਮੈਂਬਰ ਪਾਰਲੀਮੈਂਟ ਚੁਣਾ ਕੇ ਬਣਾ ਕੇ ਭੇਜਿਆ, ਔਰ ਚੰਗੀਆਂ ਵੋਟਾਂ ਨਾਲ ਜਿਤਾ ਕੇ ਭੇਜਿਆ, ਤੇ ਅੱਜ ਉਹਨਾਂ ਆਪਣਾ ਇਹ ਵੀ ਫਰਜ਼ ਬਣਦਾ ਕਿ ਸਾਡੇ ਵਿੱਚ ਅੱਜ ਰਾਜਾ ਵੜਿੰਗ ਦੀ ਵਾਈਫ ਆਏ ਨੇ ਤੇ ਇਹਨਾਂ ਦਾ ਆਪਾਂ ਸਤਿਕਾਰ ਕਰੀਏ। ਇਹਨਾਂ ਦੇ ਕਹੇ ਤੇ ਕਹਿਣ ਤੇ ਆਪਾਂ ਕਾਂਗਰਸ ਪਾਰਟੀ ਦੇ ਹੱਕ 'ਚ ਵੋਟਾਂ ਪਾ ਕੇ ਚੁਣਾਵ ਨਿਸ਼ਾਨ ਹੱਥ ਪੰਜੇ ਤੇ ਮੋਹਰਾਂ ਲਾਈਏ, ਇਹਨਾਂ ਨੂੰ ਸੁਮਨ ਨਾਗਪਾਲ ਨੂੰ ਜਿਤਾ ਕੇ ਭੇਜੀਏ। Thank you, ਧੰਨਵਾਦ।
ਅੱਜ ਵਾਰਡ ਨੰਬਰ ਪਚੱਤਰ ਤੋਂ ਅਸੀਂ ਡੋਰ ਟੂ ਡੋਰ ਆਏ ਹਾਂ। ਸਾਡੇ ਨਾਲ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਸਾਡੇ ਨਾਲ ਡੋਰ ਟੂ ਡੋਰ ਚੱਲੇ ਨੇ। ਅਸੀਂ ਸਾਨੂੰ ਕਾਂਗਰਸ ਪਾਰਟੀ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਉਸ ਹੁੰਗਾਰੇ 'ਚ ਬੜਾ ਲੋਕਾਂ ਸਾਨੂੰ ਉਤਸ਼ਾਹ ਹੈ ਵੀ ਕਾਂਗਰਸ ਪਾਰਟੀ ਵਾਰਡ ਨੰਬਰ ਪਚੱਤਰ ਤੋਂ ਅਸੀਂ ਜਿੱਤ ਹਾਸਲ ਕਰਕੇ ਵੜਿੰਗ ਸਾਹਿਬ ਦੀ ਝੋਲੀ 'ਚ ਸੀਟ ਪਾਵਾਂਗੇ।
ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਦੇ ਕੰਮ ਨਹੀਂ ਹੋਏ ਇਲਾਕੇ 'ਚ।
ਵਿਕਾਸ ਦੇ ਦੇਖੋ, ਵਿਕਾਸ ਦੇ ਦੋ ਵਾਰੀ ਕੌਂਸਲਰ ਰਿਹਾ ਉਹ, ਨਾ ਕੋਈ ਗਲੀਆਂ ਦਾ ਕੰਮ, ਨਾ ਕੋਈ ਸੀਵਰੇਜ ਦਾ ਕੰਮ, ਨਾ ਪਾਣੀ ਦੀ ਸਮੱਸਿਆ, ਬਹੁਤ ਬੁਰਾ ਹਾਲ ਹੈ। ਲੋਕ ਬਹੁਤ ਪਰੇਸ਼ਾਨ ਨੇ। ਵਾਰਡ ਨੰਬਰ ਦੇ ਪਝੱਤਰ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਐਤਕੀਂ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਇਹਦੀ ਹੁਨਾਰ ਬਦਲ ਦਿਆਂਗੇ। ਐਸੇ ਕਰਕੇ ਵਾਰਡ ਨੰਬਰ ਪਝੱਤਰ ਦੇ ਜਿਹੜੇ ਲੋਕ ਨੇ, ਉਹ ਦੁਖੀ ਨੇ ਔਰ ਹੁਣ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਵੋਟ ਪਾਉਣਗੇ।
ਕਿੱਦਾਂ ਦੀ ਵੋਟਰਾਂ ਦੇ ਵੱਲੋਂ ਕਿੱਦਾਂ ਦਾ ਪਿਆਰ ਮਿਲ ਰਿਹਾ?
ਵੋਟਰਾਂ ਦਾ ਪਿਆਰ ਇੰਨਾ ਵਧੀਆ ਮਿਲ ਰਿਹਾ ਵੀ ਲੋਕੀ ਜਾਣਦੇ ਨੇ ਮੈਨੂੰ, ਪੱਚੀ ਸਾਲ ਹੋ ਗਿਆ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਤੇ ਮੈਨੂੰ ਪਹਿਲੀ ਵਾਰੀ ਮੈਂ ਦੇਖਿਆ ਵੀ ਇੰਨੇ ਲੋਕ ਮੇਰੇ ਨਾਲ ਖੁਸ਼ ਨੇ ਵਾਰਡ ਨੰਬਰ ਪਝੱਤਰ ਦੇ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਇਹੀਓ ਕਰਾਂਗੇ, ਇੱਕੀ ਤਰੀਕ ਨੂੰ ਨਹਾ ਧੋ ਕੇ ਦੋ ਨੰਬਰ ਬਟਨ ਤੇ ਮੋਹਰਾਂ ਲਗਾ ਕੇ ਸੁਮਨ ਨਾਗਪਾਲ ਜੀ ਨੂੰ ਕਾਮਯਾਬ ਕਰਨਾ।